ਵਿਦੇਸ਼ ਵਿੱਚ ਬੈਠੇ ਖਾਲਿਸਤਾਨੀ ਸਮਰਥਕ ਗੁਰਪਤਵੰਨ ਸਿੰਘ ਪੰਨੂ ਵੱਲੋਂ ਇੱਕ ਨਵੀਂ ਉਕਸਾਵੀਂ ਵੀਡੀਓ ਜਾਰੀ ਕੀਤੀ ਗਈ ਹੈ ਜਿਸ ਵਿੱਚ ਉਸਨੇ ਅੰਮ੍ਰਿਤਸਰ ਦੇ ਸ਼ਿਵਾਲਾ ਪਾਇਆ ਮੰਦਿਰ ਜ਼ਿਲ੍ਹਾ ਅਦਾਲਤ ਅਤੇ ਖਾਲਸਾ ਕਾਲਜ ਦੀਆਂ ਇਮਾਰਤਾਂ ਤੇ ਖਾਲਿਸਤਾਨ ਸੰਬੰਧੀ ਨਾਅਰੇ ਲਿਖਵਾਉਣ ਦੀ ਜ਼ਿੰਮੇਵਾਰੀ ਲਈ ਇਸ ਦੇ ਵਿਰੋਧ ਚ ਅੱਜ ਸ਼ਹਿਰਟਾ ਚੌਂਕ ਵਿਖੇ ਪਾਸ਼ਪਨ ਨੇਤਾਂ ਵੱਲੋਂ ਪੰਨੂ ਦਾ ਪੁਤਲਾ ਫੂਕੇ ਤੇਜ ਰੋਸ ਪ੍ਰਗਟ ਕੀਤਾ ਗਿਆ 파ਸ਼ਪਾ ਨੇ ਤਾਂ ਰਮਨ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਨੂ ਕਈ ਸਾਲਾਂ ਤੋਂ ਪੰਜਾਬ ਦੇ ਅਮਨ ਨੂੰ ਖਤਰੇ 'ਚ ਪਾਉਣ ਦੀ ਕੋਸ਼ਿਸ਼ ਕਰ ਰਿਹਾ ਉਹ ਲੋਕਾਂ ਨੂੰ ਧਰਮ ਜਾਤ ਅਤੇ ਖੇਤਰ ਦੇ ਨਾਂ ਤੇ ਵੰਡ ਕੇ ਉਹਨਾਂ ਵਿੱਚ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰਦਾ ਪਰ ਪੰਜਾਬ ਦੇ ਲੋਕ ਸੂਝਵਾਨ ਅਤੇ ਉਹਦੇ ਇਸ ਨਾਪਾਕ ਏਜੰਡੇ 'ਚ ਕਦੇ ਨਹੀਂ ਆਉਣਗੇ ਰਮਨ ਕੁਮਾਰ ਨੇ ਕਿਹਾ ਕਿ ਪੰਨੂ ਦੀ ਸੋਚ ਕਦੇ ਸਫਲ ਨਹੀਂ ਹੋ ਸਕਦੀ ਉਹਨਾਂ ਕਹਾਂ ਕਿ ਖਾਲਸਾ ਕਾਲਜ ਜਿੱਥੇ ਪੰਜਾਬ ਦੀ ਨੌਜਵਾਨ ਪੀੜੀ ਪੜਦੀ ਹੈ ਉੱਥੇ ਦੇਸ਼ ਵਿਰੋਧੀ ਨਾਅਰੇ ਲਿਖਣ ਦੀ ਕੋਸ਼ਿਸ਼ ਕਰਨਾ ਪੰਨੂ ਦੀ ਨੀਚ ਸੋ ਉਹਨਾਂ ਕਹ ਕੇ ਪੰਨੂ ਦੀ ਸੋਚ ਉਸਦੇ ਨਾਲ ਹੀ ਮਰ ਜਾਏਗੀ ਕਿਉਂਕਿ ਪੰਜਾਬ ਦੇ ਹਿੰਦੂ ਸਿੱਖ ਮੁਸਲਮਾਨ ਅਤੇ ਈਸਾਈ ਆਪਸੀ ਏਕਤਾ ਤੇ ਦੇਸ਼ ਭਗਤੀ 'ਚ ਵਿਸ਼ਵਾਸ ਰੱਖਦੇ ਨੇ ਇਸ ਮੌਕੇ ਆਪਾਸ਼ ਪਾਗੂਆ ਨੇ ਸਖਤ ਲਫ਼ਜ਼ਾਂ 'ਚ ਕਿਹਾ ਕਿ ਗੁਰਪਤਵੰਨ ਸਿੰਘ ਪੰਨੂ ਦੇ ਵਰਗੇ ਤੱਤਾਂ ਨੂੰ ਪੰਜਾਬ ਵਿੱਚ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਫੁਕਿਆ ਗਿਆ ਤੇ ਕੀ ਕਰਨੀ ਹੈ ਜੀ ਪੁੱਤਲਾ ਪੁੱਤਰਾ ਅੱਜ ਜੀ ਅਸੀਂ ਸ਼ਹਾੜੇ ਚੌਂਗ ਦੇ ਵਿੱਚ ਗੁਰਪਤਵੰਨ ਸਿੰਘ ਪੰਨੂ ਦਾ ਪੁਤਲਾ ਫੁਕਿਆ ਵਾ ਪਿਛਲੇ ਕਾਫੀ ਸਾਲਾਂ ਤੋਂ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰਨਾ ਪੰਜਾਬ ਬਾਰੇ ਗਲਤ ਬੋਲਣਾ ਹਿੰਦੁਸਤਾਨ ਬਾਰੇ ਗਲਤ ਬੋਲਣਾ ਹਿੰਦੁਸਤਾਨ ਕਾਂਦੀ ਸਰਕਾਰ ਬਾਰੇ ਗਲਤ ਬੋਲਣਾ ਲੋਕਾਂ ਵਿੱਚ ਵੰਡ ਪਾਉਣ ਦੀ ਕੋਸ਼ਿਸ਼ ਕਰਨਾ ਭਾਵੇਂ ਉਹ ਧਰਮਾਂ ਦੇ ਨਾਂ ਤੇ ਭਾਵੇਂ ਉਹ ਜਾਤਾਂ ਦੇ ਨਾਂ ਤੇ ਭਾਵੇਂ 75 ਦੇ ਨਾਂ ਤੇ ਇਹ ਗੁਰਪਤਮਨ ਸਿੰਘ ਪੰਨੂ ਦਾ ਕੰਮ ਆ ਅੱਜ ਉਹਨੇ ਪੰਨੂ ਨੇ ਕੀ ਕਰਤੂਤ ਕੀਤੀ ਆ ਅੱਜ ਸਾਡੇ ਅੰਬਸਰ ਦੇ ਵਿੱਚ ਉਹਨੇ ਸਾਡੇ ਸ਼ਵਾਲਾ ਭਾਈਆਂ ਮੰਦਿਰ ਦੇ ਸਾਹਮਣੇ ਜਿਹੜਾ ਦੇਸ਼ ਵਿਰੋਧੀ ਨਾਰੇ ਲਿਖੇ ਆ ਅੱਜ ਉਹਨੇ ਸਾਡੇ ਜਿਹੜਾ ਰੇਲਵੇ ਸਟੇਸ਼ਨ ਹੈ ਉਹਦੇ ਸਾਹਮਣੇ ਦੇਸ਼ ਵਿਰੋਧੀ ਨਾਰੇ ਲਿਖੇ ਆ ਅੱਜ ਸਾਡਾ ਖਾਲਸਾ ਕਾਲਜ ਜਿਹੜਾ ਵਾ ਜਿੱਥੇ ਸਾਡਾ ਯੂਥ ਪੜਦਾ ਵਾ ਉੱਥੇ ਦੇਸ਼ ਵਿਰੋਧੀ ਨਾਰੇ ਲਿਖੇ ਆ ਉਹਦਾ ਮਤਲਬ ਉਹਦਾ ਕਹਿੰਦਾ ਮਤ ਸਾਡੇ ਯੂਥ ਜਿਹੜਾ ਵਾ ਉਹ ਵਾਪਸ ਲੜੇ ਉਹ ਚ ਪੰਜਾਬ ਦੀ ਪੰਜਾਬ ਭਗਤੀ ਦੀ ਭਾਵਨਾ ਦੇਸ਼ ਭਗਤੀ ਦੀ ਭਾਵਨਾ ਖਤਮ ਹੋਵੇ ਤੇ ਪੰਜਾਬ ਦੇਸ਼ ਨੂੰ ਆਡ ਹੋ ਜੇ ਇਹ ਉਹਦਾ ਸੁਪਨਾ ਵਾ ਮੰਗੇਰੀ ਲਾਲ ਦੇ ਸੀ ਇਹਨਾਂ ਸੁਪਨੇ ਵਾਲਾ ਸੁਪਨਾ ਵਾ ਜਿਹੜਾ ਕਿ ਜ਼ਿੰਦਗੀ ਭਰ ਪੂਰਾ ਨਹੀਂ ਹੋ ਸਦਾ ਉਹਨੇ ਮਰਨ ਤੋਂ ਬਾਅਦ ਉਹ 10 ਜਨਮ ਲੈ ਲੈਣਾ ਤੇ ਤਾਂ ਵੀ ਪੂਰਾ ਨਹੀਂ ਹੋ ਸਦਾ ਉਹਦੀ ਵਜ੍ਹਾ ਕੀ ਆ ਕਿ ਪੰਜਾਬ ਦੇ ਹਿੰਦੂ ਸਿੱਖ ਇੱਕ ਨੇ ਪੰਜਾਬ ਦੇ ਲੋਕਾਂ ਦੇ ਵਿੱਚ ਪੰਜਾਬ ਦੇ ਖੂਨ ਵਿੱਚ ਜਿਹੜਾ ਹੈਗਾ ਨਾ ਉਹ ਦੇਸ਼ ਭਗਤੀ ਆ ਜਿਵੇਂ ਅਸੀਂ ਪੰਜਾਬ ਨੂੰ ਪਿਆਰ ਕਰਦੇ ਆ ਓਵੇਂ ਹੀ ਦੇਸ਼ ਨੂੰ ਪਿਆਰ ਕਰਦੇ ਆ ਇਹ ਭਗਵੰਤ ਪੰਨੂ ਵਰਗੇ ਜਿਹੜੇ ਬੰਦੇ ਆ ਨਾ ਇਹੋ ਜਿਹੇ ਹਜ਼ਾਰਾਂ ਲੱਖਾਂ ਨੂੰ ਤੁਰੇ ਫਿਰਦੇ ਆ ਪਰ ਪੰਜਾਬ ਦਾ ਕੁਝ ਮੰਗਾਲ ਨਹੀਂ ਸਕਦੇ ਮਾਂਗਾਲ ਸਕਦੇ ਅੱਜ ਕਿਵੇਂ ਤੁਸੀਂ ਪ੍ਰਗਰਸ਼ਿੰਗ ਕੀਤਾ ਉਹਦੇ ਖਿਲਾਫ ਅੱਜ ਅਸੀਂ ਪੰਨੂ ਦਾ ਪੁਤਲਾ ਬਣਾ ਕੇ ਸਾੜਿਆ ਵਾ ਉਹਦਾ ਪੁਤਲਾ ਤੇ ਉਹਦਾ ਦੁੱਖੀ ਸਵੇਰੇ ਸ਼ਾਮ ਸਾੜਦੇ ਆ ਜਿਹੜੇ ਬੰਦਾ ਆ ਜਿਹੜਾ ਬੰਦਾ ਦੇਸ਼ ਭਗਤ ਆ ਜਿਹੜਾ ਦੇਸ਼ ਨੂੰ ਪਿਆਰ ਕਰਦਾ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਪਿਆਰ ਕਰਦਾ ਵਾ ਉਹ ਪੰਨੂ ਨੂੰ ਹਮੇਸ਼ਾ ਹੀ ਗਾਲਾਂ ਕੱਢਦਾ ਵਾ ਉਹ ਪੰਨੂ ਦੇ ਲੱਗੇ ਨਹੀਂ ਲੱਗਦਾ ਪੰਨੂ ਦੀ ਗੱਲ ਨਹੀਂ ਸੁਣਦਾ ਉਹ ਪੰਨੂ ਦੇ ਖਿਲਾਫ ਹੀ ਚੱਲਦਾ ਵਾ ਉਹਦੇ ਮਨ 'ਚ ਹਮੇਸ਼ਾ ਹੀ ਪੰਨ ਉਹਨੂੰ ਅਸੀਂ ਇਨਸਾਨ ਨਹੀਂ ਕਹਿ ਸਕਦੇ ਉਹਨੂੰ ਜਾਨਵਰ ਤੋਂ ਪਤਾ ਕਰਨੇ ਆ ਤੇ ਜਿਹੜਾ ਬੰਦਾ ਜਿਸ ਜੇਸੇ ਜੰਮਿਆ ਹੋਵੇ ਤੇ ਉਸ ਸਟੇਸ਼ਨ ਤੋੜਨ ਦੀ ਗੱਲ ਕਰੇ ਇਸ ਲਈ ਅਸੀਂ ਕਹਿੰਦੇ ਆ ਕਿ ਕੋਈ ਵੀ ਬੰਦਾ ਕੋਈ ਵੀ ਇਨਸਾਨ ਜਿਹੜਾ ਭਾਰਤ ਦੀ ਧਰਤੀ ਦੇ ਪੰਜਾਬ ਦੀ ਧਰਤੀ ਜੰਮਿਆ ਆ ਤੋ ਕਦੀ ਵੀ ਦੇਸ਼ ਭਗਤੀ ਤੋਂ ਅੱਡ ਨਹੀਂ ਹੋ ਸਕਦਾ ਮੈਂ ਸੁਣਨ ਜਾ ਰਿਹਾ ਇੱਕ ਬੰਦੇ ਪਹਿਲ ਪੰਜਾਬ ਦੇ ਵਿੱਚ ਜਿਹੜੇ ਆ ਉਹ ਖਾਲਿਸਤਾਨ ਦੇ ਜਿਹੜੇ ਜੇ slogans ਲਾਏਗੇ ਨੇ ਇੱਕ ਬੰਦੇ 15 ਅਗਸਤ ਦੇ ਦੂਜੇ ਬੰਦੇ ਰੱਖਿਆ ਬੰਧਨ ਤੇ ਜਿਹੜੇ ਬੰਦੇ ਆਪਾਂ ਕਹਿੰਦੇ ਜਨਮ ਅਸ਼ਟਮੀ ਵੀ ਆ ਰਹੀ ਕਿੰਨਾ ਵੇਖਦੇ ਹਿਹਾਾਰ ਦੇਖੋ ਜੀ 15 ਅਗਸਤ ਨੂੰ ਸਾਡਾ ਦੇਸ਼ ਜਯਾਦ ਹੋਇਆ ਸਾਰਾ ਦੇਸ਼ ਪੰਜਾਬ ਵੀ ਮਨਾਉਂਦਾ ਵਾ ਤੇ ਸਾਰਾ ਦੇਸ਼ ਵੀ ਮਨਾਉਂਦਾ ਵਾ ਰੱਖਿਆ 15 ਵਾਲਾ ਦੇਸ਼ ਮਨਾਉਂਦਾ ਸਾਰੇ ਧਿਆਰ ਅਸੀਂ ਮਿਲਵਰਤ ਕੇ ਹਿੰਦੂ ਸਿੱਖ ਮੁਸਲਮਾਨ ਇਸਾਈ ਇਹ ਸਾਰੇ ਮਿਲਵਰਤ ਕੇ ਮਨਾਉਂਦੇ ਆ ਸਾਡੇ ਦੇਸ਼ ਭਗਤੀ ਦੀ ਭਾਵਨਾ ਖਾਲਿਸਤਾਨ ਦਾ ਇੱਕ ਨ ਉਹ ਨਾਂ ਦਾ ਰੋਲਾ ਕੀ ਆ ਪੈਸੇ ਕਮਾਣ ਦਾ ਰੋਲਾ ਪੰਨੂ ਵਰਗੇ ਲੋਕ ਕਾਹ ਕਮਾਣਾ ਜਾਂਦੇ ਆ ਜਿਹੜੇ ਆਡੇ ਲੋਕੀ ਐਨ ਆਰ ਆਈ ਬਾਹਰ ਬੈਠੇ ਆ ਉਹਨਾਂ ਨੂੰ 扑ੜਕਾ ਕੇ ਕਾਹ ਕਮਾਣਾ ਜਾਂਦੇ ਆ ਨਾ ਖਾਲਿਸਤਾਨ ਕਦੀ ਬਣਿਆ ਵਾ ਨਾ ਕਦੀ ਬਣ ਸਕਦਾ ਵਾ ਇਹ ਪੰਨੂ ਦੀ ਸੋਚ ਉਹਦੀ ਉਹਦੇ ਨਾਲ ਵੀ ਮੜੀਆਂ ਜਾਏਗੀ ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਦੀ ਰਿਪੋਰਟ